ਹੈਲੋ ਜੀ ਸਾਰਿਆਂ ਨੂੰ ਗੁੱਡ ਮਾਰਨਿੰਗ। ਹੋਰ ਸੁਣਾਓ ਸਾਰੇ ਕਿਵੇਂ ਹੋ? I hope ਸਾਰੇ ਵਧੀਆ ਹੋਵੋਗੇ ਤੇ ਆਪਾਂ ਵੀ ਵਧੀਆ ਵਾਂ। ਤੇ ਬਾਕੀ ਠੰਡ ਬਹੁਤ ਜ਼ਿਆਦੀ ਸੀ ਤੇ ਮੇਰਾ ਇਹ ਪੁਰਾਣਾ vlog ਆ ਤੇ ਕਾਫੀ ਦਿਨਾਂ ਦਾ ਪਿਆ ਹੋਇਆ ਸੀ, ਮੈਂ ਸੋਚਿਆ ਤੁਹਾਡੇ ਕਰਦੀ ਹਾਂ ਸ਼ੇਅਰ। ਤੇ ਮੈਂ ਕਰ ਲਈ ਸੀ ਸਫਾ ਸਾਫ ਸਫਾਈ ਘਰ ਦੀ ਤੇ ਕੱਪੜੇ ਵੀ ਬਹੁਤ ਸਾਰੇ ਧੋਤੇ ਸੀ ਤੇ ਧੁੱਪ ਲੱਗੀ ਸੀ। ਮਤਲਬ ਕਿ ਪੁਰਾਣਾ vlog ਆ, ਹੁਣ ਤਾਂ ਧੁੱਪਾਂ ਹੀ ਬਹੁਤ ਘੱਟ ਲੱਗਦੀਆਂ ਨੇ ਤੇ ਇਸ ਕਰਕੇ ਮੈਂ ਸਾਰਾ ਸਫਾਈ ਸਫੂਈ ਕਰ ਲਈ ਸੀ ਤੇ ਉਸ ਤੋਂ ਬਾਅਦ ਆਪਾਂ ਕੱਪੜੇ ਵੀ ਧੋ ਧਾ ਲਏ ਸੀ ਤੇ ਕਾਫੀ ਕੰਮ ਹੁੰਦੇ ਆ ਘਰ ਦੇ, ਤੁਹਾਨੂੰ ਪਤਾ ਵਾ, ਟਾਈਮ ਨਾਲ ਕਰ ਲਈਦਾ। ਫਿਰ ਆਪਣੇ ਘਰ ਲੱਗੇ ਹੋਏ ਮਿਸਤਰੀ ਤੁਹਾਨੂੰ ਪਤਾ, ਤੁਸੀਂ ਦੇਖ ਸਕਦੇ ਹੋ, ਆ ਵੇਖੋ ਕਿੰਨੀਆਂ ਮਤਲਬ ਕਿ ਪੁਰਾਣੀਆਂ ਕੰਧਾਂ ਹੋਈਆਂ ਪਈਆਂ, ਕਲੀਆਂ ਕੁਲੀਆਂ ਹੋਣ ਵਾਲਾ, ਰੰਗ ਹੋਣ ਵਾਲਾ, ਪੇਂਟ ਹੋਣ ਵਾਲਾ, ਤੇ ਹੁਣ ਕਰਵਾਵਾਂਗੇ ਆਪਾਂ। ਤੇ ਕਾਫੀ ਕੰਮ ਹੋ ਗਏ ਨੇ। ਜੋ ਇਹ ਵਾਲਾ ਪੁਰਾਣਾ vlog ਆ, ਸੋ ਮੈਂ ਇਹਦੇ ਵਿੱਚ ਪਾਤਾ ਆ। ਤੇ ਬਾਕੀ ਆਪਾਂ ਰਹਿੰਦੇ ਹਾਂ ਗੁਆਂਢੀਆਂ ਦੇ ਘਰ ਤੇ ਨਾਲ ਹੀ ਘਰ ਆ ਤੇ ਨਾਲ ਹੀ। ਤੇ ਉਸ ਤੋਂ ਬਾਅਦ ਆਪਾਂ ਖਾਧੇ ਅਮਰੂਦ, ਧੁੱਪ 'ਚ ਬਹਿ ਕੇ ਕੱਟ ਕੇ ਅਮਰੂਦ। ਤੇ ਉਸ ਤੋਂ ਬਾਅਦ ਆ ਗਏ ਆਪਾਂ ਗੁਰਦੁਆਰਾ ਸਾਹਿਬ, ਤੁਸੀਂ ਵੀ ਕਰ ਲਓ ਦਰਸ਼ਨ। ਤੇ ਬਾਕੀ ਮੈਨੂੰ vlog ਜੋ ਵੀ ਮੇਰੇ 'ਚ ਗਲਤੀ ਹੋਵੇ ਤਾਂ ਹਾਂਜੀ ਤੁਸੀਂ ਦੱਸਿਆ ਕਰੋ ਕਮੈਂਟ ਕਰਕੇ, ਕਮੈਂਟ ਮੇਰੇ ਔਨ ਹੁੰਦੇ ਆ। ਬਾਕੀ ਆਪਾਂ ਆਏ ਹਾਂ ਗੁਰੂ ਕੇ ਬਾਗ ਤੇ ਤੁਸੀਂ ਵੀ ਕਰ ਲਓ ਦਰਸ਼ਨ। ਬਾਕੀ ਮੈਂ ਕੋਸ਼ਿਸ਼ ਕਰਦੀ ਹਾਂ ਮੇਰੇ vlog ਸੋਹਣੇ ਬਣਨ। ਤੇ ਹਾਂਜੀ, ਗੁਰੂ ਕੇ ਬਾਗ ਦੋ ਗੁਰਦੁਆਰੇ ਨੇ ਤੇ ਇੱਕ ਤੁਸੀਂ ਵੀ ਕਰ ਲਓ ਦਰਸ਼ਨ ਤੇ ਬਹੁਤ ਸੋਹਣੇ ਗੁਰਦੁਆਰੇ ਆ। ਤੇ ਆਪਾਂ ਨੂੰ ਮਿਲ ਗਿਆ ਸੀ ਪ੍ਰਸ਼ਾਦ ਬਾਬਾ ਜੀ ਤੋਂ। ਤੇ ਬਾਕੀ ਫਿਰ ਆਪਾਂ ਦਰਸ਼ਨ ਕਰਕੇ ਫਿਰ ਆਪਾਂ ਖਾਧਾ ਲੰਗਰ, ਫਿਰ ਆਪਾਂ ਆ ਗਏ ਘਰ। ਬਾਕੀ ਉੱਥੋਂ ਦੀ ਮੈਨੂੰ ਲੱਸੀ ਬਹੁਤ ਸਵਾਦ ਲੱਗੀ ਸੀ। ਤੇ ਚਲੋ ਜੀ, ਮੇਰੇ vlog ਜਲਦੀ ਜਲਦੀ ਆ ਜਾਂਦੇ ਨੇ, ਤੁਸੀਂ ਵੀ ਸਕਿਪ ਮਤਲਬ ਕਿ ਗਲਤੀ ਇਗਨੋਰ ਕਰਿਆ ਕਰੋ ਮੇਰੀ। ਤੇ ਬਾਕੀ ਇਹ ਕੰਮ ਹੋਣ ਦਿਆ ਸੀ, ਇਹ ਪੁਰਾਣਾ vlog ਆ, ਹੁਣ ਤਾਂ ਕਾਫੀ ਕੰਮ ਹੋ ਗਿਆ, ਰਸੋਈ ਦਾ ਕੰਪਲੀਟ ਹੋ ਗਿਆ ਕੰਮ ਸਾਡਾ। ਤੇ ਚਲੋ ਜੀ, ਮੇਰੇ ਕੋਲ ਪੁਰਾਣਾ vlog ਪਿਆ ਸੀ, ਸੋ ਮੈਂ ਇਹਦੇ ਵਿੱਚ ਐਡ ਕਰਤਾ। ਤੇ ਬਾਕੀ ਤੁਸੀਂ ਮੇਰੇ vlog ਨਾਲ ਬਣੇ ਰਹੋ ਐਂਡ ਤੱਕ ਤੇ ਤੁਸੀਂ ਮੇਰੇ vlog ਵੇਖਿਆ ਕਰੋ ਤੇ ਪਲੀਜ਼ ਸਾਰੇ ਜਣੇ ਸਾਰੇ ਜਣੇ ਮੈਨੂੰ ਸਪੋਰਟ ਜ਼ਰੂਰ ਕਰੋ ਤਾਂ ਜੋ ਮੈਂ ਵਧੀਆ ਵਧੀਆ ਵੀਡੀਓ ਬਣਾਵਾਂ, ਤੁਹਾਡੇ ਵਾਸਤੇ ਸਾਹਮਣੇ ਲੈ ਕੇ ਆਵਾਂ। ਤੇ ਬਾਕੀ ਤੁਸੀਂ ਪਲੀਜ਼ ਸਾਰੇ ਜਣੇ ਮੇਰੀ ਥੋੜ੍ਹੀ ਜਿਹੀ ਸਪੋਰਟ ਕਰ ਦਿਓ ਤਾਂ ਜੋ ਮੇਰਾ ਵਾਚ ਟਾਈਮ ਕੰਪਲੀਟ ਹੋ ਜੇ। ਤੇ ਮੈਨੂੰ ਕਾਫੀ ਟਾਈਮ ਹੋ ਗਿਆ ਮੈਂ ਮਿਹਨਤ ਕਰਦੀ ਪਈ ਹਾਂ, ਵੀਡੀਓ ਬਣਾਉਂਦੀ, vlog ਬਣਾਉਂਦੀ ਹਾਂ। ਤੇ ਉਸ ਤੋਂ ਬਾਅਦ ਮੈਂ ਆ ਗਈ ਆਪਣੀ ਦੁਕਾਨ ਤੇ, ਆਟਾ ਚੱਕੀ। ਤੁਹਾਨੂੰ ਪਤਾ ਵਾ ਠੰਡ ਬਹੁਤ ਜ਼ਿਆਦਾ ਸੀ ਤੇ ਮੇਰੀ ਡਿਊਟੀ ਲੱਗਦੀ ਹੁੰਦੀ ਦੁਕਾਨ ਤੇ, ਇਹ ਸਵੇਰ ਦਾ ਟਾਈਮ ਸੀ। ਤਾਂ ਬਾਕੀ ਮੈਂ ਹੁਣ ਆ ਗਈ ਸੀ ਘਰ, ਜੋ ਜੋ ਕੰਮ ਹੋਣ ਦਿਆ ਦਿਖਾਉਣ ਡਈ ਆ, ਸੀਲਿੰਗ ਜੋ ਕੰਮ ਚੱਲਣ ਦਿਆ ਛੱਤਾਂ ਤੇ ਸਾਰਾ ਕੰਮ ਦਿਖਾਉਣ ਡਈ ਆ ਮੈਂ। ਕੰਮ ਬੜੇ ਜ਼ੋਰਾਂ ਸ਼ੋਰਾਂ ਨਾਲ ਚੱਲਣ ਦਿਆ ਵਾ, ਕਿਉਂਕਿ ਮੈਂ ਮਤਲਬ ਕਿ ਹੁਣ ਤਾਂ ਕਾਫੀ ਕੰਮ ਕੰਪਲੀਟ ਹੋ ਗਿਆ, ਪੁਰਾਣਾ vlog ਆ ਤੇ ਥੋੜ੍ਹੇ ਦਿਨਾਂ ਦਾ ਕੰਮ ਆ, ਬਸ ਲੋਹੜੀ ਤੱਕ ਨਿਬੜ ਜਾਣਾ ਕੰਮ ਸਾਡੇ ਘਰ ਦਾ।
ਤੇ ਦੇਖੋ, ਤੁਸੀਂ ਦੇਖ ਸਕਦੇ ਹੋ ਰਸੋਈ ਦਾ ਕੰਮ ਕੰਪਲੀਟ ਹੋ ਗਿਆ। ਕੰਮ ਬਹੁਤ ਜ਼ੋਰਾਂ ਨਾਲ ਚੱਲਣ ਦਿਆ ਵਾ।
ਹਾਂਜੀ, ਤਾਂ ਸਾਡੀ ਹੋ ਗਈ ਰਸੋਈ ਕੰਪਲੀਟ। ਬਾਕਸ ਲੱਗ ਗਏ ਆ ਤੇ ਇਹਨੂੰ ਹੈਂਡਲ ਹੁੰਡਲ ਵੀ ਲੱਗ ਗਏ ਆ ਤੇ ਬਸ ਹੁਣ ਲਾਈਟਾਂ ਰਹਿ ਗਈਆਂ ਇੱਥੇ ਤੇ ਜੋ ਵੀ ਫਲਾਵਰ, ਜੋ ਵੀ ਸਜਾਵਟ ਵਾਸਤੇ ਲਾਉਣਾ ਉਹ ਰਹਿ ਗਿਆ ਤੇ ਇੱਥੇ ਕੱਚ ਦਾ ਸ਼ੀਸ਼ਾ ਲੱਗਣਾ ਉਹ ਰਹਿ ਗਿਆ। ਤੇ ਬਾਕੀ ਹਾਂਜੀ, ਤੁਸੀਂ ਦੇਖ ਸਕਦੇ ਹੋ ਕਾਫੀ ਕੰਮ ਹੋ ਗਏ ਆ, ਬਹੁਤ ਖਲਾਰਾ ਏ, ਹਲੇ ਤੱਕ ਮਿਸਤਰੀ ਲੱਗੇ ਹੋਏ ਆ। ਤੇ ਇੱਥੇ ਬਣਨ ਦਿਆ ਐਲ ਈ ਡੀ ਪੈਨਲ। ਬਾਹਰ ਜਿਹੜਾ ਮਤਲਬ ਕਿ ਬਰਾਂਡਾ ਆ, ਅਸੀਂ ਉੱਪਰ ਲੈਂਟਰ ਪਾਇਆ ਤੇ ਇੱਧਰ ਡਿਜ਼ਾਈਨਿੰਗ ਕੀਤੀ ਗਈ ਕੰਧ ਤੇ, ਸੋਹਣੀ ਲੱਗਦੀ ਹੁਣ। ਇਹ ਬਾਹਰ ਬਰਾਂਡੇ ਦੀ ਕੰਧ ਆ ਤੇ ਉਹ ਵਾਲੀ ਕਮਰੇ ਦੀ ਕੰਧ ਆ। ਬਹੁਤ ਜ਼ਿਆਦਾ ਖਲਾਰੇ ਆ। ਬਾਕੀ ਰਸੋਈ ਤਾਂ ਤਿਆਰ ਹੋ ਗਈ ਸੀ, ਪਰ ਹੁਣ ਲੱਗੇ ਹੋਏ ਆ ਰਸੋਈ 'ਚ ਵੀ ਥੋੜ੍ਹਾ ਬਹੁਤਾ ਕੰਮ ਹੋਣਾ ਵਾ ਤੇ ਇਸ ਕਰਕੇ ਖਲਾਰਾ ਵਾਹਵਾ ਪੈ ਗਿਆ ਤੇ ਹਲੇ ਪਿਆ ਥੋੜ੍ਹਾ ਬਹੁਤਾ ਇਹਨਾਂ ਦਾ ਸਮਾਨ ਸਮੂਨ ਮਿਸਤਰੀਆਂ ਦਾ।
ਤਾਂ ਲਓ ਜੀ, ਉਸ ਤੋਂ ਬਾਅਦ ਮਿਸਤਰੀਆਂ ਦੀ ਬਣਾਈ ਆਪਾਂ ਚਾਹ ਤੇ
Kit Kat, Kit Kat.